ਆਪਣੀ ਨਵੀਂ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਇਸ ਸਮੇਂ ਖੜੇ ਆਪਾਂ Khajjiar ਤੋਂ ਚੱਲੇ ਹੋਏ ਆ ਤੇ ਚੰਬੇ ਵਾਲੇ ਰਸਤੇ, ਤੇ Khajjiar ਤੋਂ ਚੰਬੇ ਜਿਹੜੀ ਦੂਰੀ ਹੈਗੀ ਉਹ ਤਕਰੀਬਨ ਹੈਗੀ ਤੇਈ ਕਿਲੋਮੀਟਰ ਦੇ ਆਸ-ਪਾਸ। ਤੇ ਇਹ ਸਪੈਸ਼ਲ ਆਪਾਂ ਚੰਬੇ ਦਾ ਬਲੌਗ ਬਣਾਵਾਂਗੇ। ਤੇ ਚੰਬਾ ਤੁਹਾਨੂੰ ਪਤਾ ਹੀ ਆ ਕਿੰਨਾ ਮਸ਼ਹੂਰ ਏਰੀਆ ਹੈਗਾ ਹਿਮਾਚਲ ਦਾ ਨਾ। ਤੇ Khajjiar ਹੋ ਗਿਆ, ਚੰਬਾ ਹੋ ਗਿਆ, Dalhousie ਹੋ ਗਿਆ, ਤੇ ਇਹ ਏਰੀਆ ਆਪਾਂ ਕਵਰ ਕਰਦੇ ਆ। ਚੰਬੇ ਦੇ ਵਿੱਚ ਜਿਹੜਾ ਵੀ ਸਮਾਨ ਵਗੈਰਾ ਬਣਦਾ, ਹੱਥੀਂ ਜਿਹੜੀ ਬੁਣਤੀ ਹੁੰਦੀ ਆ, ਕੱਪੜਾ ਲੀੜਾ, ਦਸਤਾਨੇ ਵਗੈਰਾ, ਸ਼ਾਲ ਵਗੈਰਾ, ਉਹ ਮਤਲਬ ਖਾਸੇ ਮਸ਼ਹੂਰ ਨੇ ਇੰਡੀਆ ਦੇ ਵਿੱਚ ਚੰਬੇ ਦੇ, ਕਿਉਂਕਿ ਇੱਥੇ ਸਰਦੀਆਂ ਨੇ ਤੇ ਸਰਦੀ ਦੇ ਵਿੱਚ ਆਪਾਂ ਦੇਖਾਂਗੇ, ਟਰਾਈ ਕਰਾਂਗੇ ਕੁਛ ਲੈ ਕੇ ਜਾਣ ਦੀ, ਵੀ ਸ਼ਾਲ ਵਗੈਰਾ ਜਾਂ ਕੋਈ ਗਲਵਸ ਵਗੈਰਾ ਹਨਾ। ਤੇ ਹੁਣ ਆਪਾਂ ਚੱਲਦੇ ਹਾਂ ਚੰਬੇ ਵੱਲ, ਤੇ ਬਲੌਗ ਨਾਲ ਬਣੇ ਰਹੋ ਲਾਸਟ ਤੱਕ, ਸਵਾਦ ਆਊਗਾ ਪੂਰਾ। ਆ ਜਾਓ ਜੀ। ਚੰਬੇ ਵਾਲੇ ਜਿਹੜੇ ਰਸਤੇ ਜਾ ਰਹੇ ਆ ਆਪਾਂ, ਸਾਹਮਣੇ ਆਪਾਂ ਨੂੰ ਬਰਫ਼ ਵਾਲੇ ਪਹਾੜ ਦੇਖਣ ਨੂੰ ਮਿਲਦੇ ਨੇ। ਤੇ ਇਧਰੋਂ ਸਾਰੀ ਇਹ ਪੌੜੀ ਨੁਮਾ ਖੇਤੀ ਹੁੰਦੀ ਹੈਗੀ। ਜਿਵੇਂ ਸਾਊਥ ਵਾਲੇ ਪਾਸੇ ਪੌੜੀ ਨੁਮਾ ਖੇਤੀ ਹੁੰਦੀ ਆ, ਉਵੇਂ ਹਿਮਾਚਲ ਵਿੱਚ ਪੌੜੀ ਨੁਮਾ ਖੇਤੀ ਹੁੰਦੀ ਹੈਗੀ। ਹਿਮਾਚਲ ਦੇ ਕਾਫੀ ਏਰੀਏ 'ਚ ਇੱਦਾਂ ਦੀ ਖੇਤੀ ਹੁੰਦੀ ਹੈਗੀ। ਤੇ ਜਿਹੜੇ ਆਪਾਂ ਰਸਤੇ ਜਾ ਰਹੇ ਹਾਂ ਚੰਬੇ ਵਾਲੀ ਸਾਈਡ, ਇੱਧਰ ਆਪਾਂ ਨੂੰ ਕਾਫੀ ਦੇਖਣ ਨੂੰ ਮਿਲਦੀ ਹੈ ਇਹ। ਆਪਾਂ ਪਹੁੰਚ ਚੁੱਕੇ ਹਾਂ ਚੰਬੇ, ਤੇ ਇੱਧਰਲੀ ਸਾਈਡ ਨਾ ਜਦੋਂ ਆਪਾਂ ਚੰਬੇ ਦੇ ਵਿੱਚ ਐਂਟਰ ਹੁੰਦੇ ਹਾਂ, ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਹੈਗਾ ਸ੍ਰੀ ਗੁਰੂ ਅਰਜਨ ਦੇਵ ਜੀ ਦਾ। ਇਹ ਹੈ ਜੀ ਚੰਬੇ ਦਾ ਫੁੱਟਬਾਲ ਗਰਾਊਂਡ। ਇੱਥੇ ਫੁੱਟਬਾਲ ਵੀ ਖੇਡੀ ਜਾਂਦੀ ਹੈ ਤੇ ਕ੍ਰਿਕਟ ਵੀ ਖੇਡੇ ਜਾਂਦੇ ਨੇ ਬੰਦੇ। ਤੇ ਉਹ ਪਰਲੇ ਪਾਸੇ ਜਿਹੜਾ ਦਿਖ ਰਿਹਾ ਆਪਾਂ ਨੂੰ, ਉਹ ਹੈਗਾ ਪਿਛਲਾ ਬਾਜ਼ਾਰ। ਤੇ ਆਪਾਂ ਬਾਜ਼ਾਰ ਚੱਲਦੇ ਹਾਂ, ਬਾਜ਼ਾਰ ਆਪਾਂ ਘੁੰਮ ਕੇ ਆਉਂਦੇ ਹਾਂ। ਜਿਹੜੀ ਵੀ ਆਪਾਂ ਨੂੰ ਕੋਈ ਖਰੀਦਦਾਰੀ ਵਗੈਰਾ ਕਰਨੀ ਹੋਈ, ਜੇ ਲੱਗਿਆ ਵੀ ਆਪਾਂ ਖਰੀਦਣਾ ਮਤਲਬ ਹੈਗੀ ਆ ਚੀਜ਼ ਖਰੀਦਣ ਵਾਲੀ, ਤਾਂ ਆਪਾਂ ਜ਼ਰੂਰ ਖਰੀਦਾਂਗੇ।
ਇਹ ਹੈ ਜੀ ਚੰਬੇ ਦਾ ਬਾਜ਼ਾਰ। ਉਧਰਲੀ ਸਾਈਡ ਆ ਜਿਹੜਾ ਹਸਪੀਟਲ ਹੈਗਾ, ਇੱਧਰਲੀ ਸਾਈਡ ਬਾਨਵੇਂ ਹੈਗਾ, ਤੇ ਸਾਰੀਆਂ ਦੁਕਾਨਾਂ ਵਗੈਰਾ ਇੱਧਰ ਹੀ ਨੇ। ਇੱਧਰ ਵੀ ਹੈਗੀਆਂ ਨੇ ਕੁਛ ਕੁ ਦੁਕਾਨਾਂ, ਇੱਧਰ ਵੀ ਹੈਗੀਆਂ ਨੇ।
ਕੇਲੇ ਦਰਜਨ ਕੇਲੇ ਦਰਜਨ ਕੇਲੇ ਦਰਜਨ ਕੇਲੇ, ਸੌ ਰੁਪਏ ਕਿਲੋ ਸੌ ਰੁਪਏ ਕਿਲੋ ਅਮਰੂਦ, ਸੌ ਰੁਪਏ ਕਿਲੋ ਸੇਬ, ਸੌ ਰੁਪਏ ਕਿਲੋ।
ਚੰਬਾ ਦੇ ਵਿੱਚ ਇੱਕ ਤਾਂ ਮਿਊਜ਼ੀਅਮ ਵੀ ਆ ਦੇਖਣ ਵਾਲਾ, ਤੇ ਇੱਕ ਹੈਗਾ ਗਾ ਰਾਜੇ ਦਾ ਮਹਿਲ। ਤੇ ਰਾਜੇ ਦਾ ਮਹਿਲ ਆਪਾਂ ਗਏ ਸੀਗੇ ਉੱਪਰ, ਉੱਥੇ ਇਜਾਜ਼ਤ ਹੈ ਨਹੀਂ ਸੀ ਜਾਣ ਦੀ, ਨੋ ਐਂਟਰੀ ਲਿਖਿਆ ਪਿਆ ਸੀਗਾ। ਤੇ ਮਿਊਜ਼ੀਅਮ ਦੇ ਵਿੱਚ ਵੀਡੀਓ ਬਣਾਉਣ ਦੀ ਇਜਾਜ਼ਤ ਹੈ ਨਹੀਂ, ਤਾਂ ਕਰਕੇ ਆਪਾਂ ਵੀਡੀਓ ਬਣਾਈ ਉੱਥੇ। ਤੇ ਇਸ ਤੋਂ ਬਾਅਦ ਜਿਹੜਾ ਚੰਬਾ ਫੇਮਸ ਹੈਗਾ, ਇੱਕ ਤਾਂ ਜੁੱਤੀਆਂ ਦਾ ਹਨਾ, ਇੱਕ ਜਿਹੜਾ ਹੱਥੀਂ ਸੋਲ ਵਗੈਰਾ ਜਾਂ ਕੋਟੀਆਂ ਵਗੈਰਾ ਬੁਣਦੇ ਨੇ, ਇਹਦੇ ਕਰਕੇ ਜ਼ਿਆਦਾ ਮਸ਼ਹੂਰ ਹੈਗਾ। ਚੰਬੇ ਦੀ ਜਿਹੜੀ ਜੁੱਤੀ ਆ ਉਹ ਵੀ ਖਾਸੀ ਮਸ਼ਹੂਰ ਹੈਗੀ। ਤੇ ਬਾਕੀ ਲੱਕੜ ਦਾ ਕੰਮ ਹੈਗਾ, ਲੱਕੜ ਦੀ ਜਿਹੜੀ ਆਪਣਾ ਸਮਾਨ ਵਗੈਰਾ ਹੁੰਦਾ, ਸਾਜੋ ਸਮਾਨ ਜਾਂ ਉਹ ਵੀ ਇੱਥੇ ਖਾਸਾ ਮਸ਼ਹੂਰ ਹੈਗਾ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਚੰਬੇ ਤੋਂ ਬਾਅਦ ਅਗਲੇ ਪੁਆਇੰਟ ਤੇ ਚੱਲਦੇ ਹਾਂ। ਮੋਟਰਸਾਈਕਲ ਆਪਾਂ ਇੱਥੇ ਲਾ ਗਏ ਸੀ ਆ ਗਰਾਊਂਡ ਦੇ ਕੋਲੇ। ਮੈਨੂੰ ਡਰ ਸੀ ਵੀ ਆਹ ਕਿਤੇ ਚਿੱਟੀ ਪੱਟੀ ਤੋਂ ਬਾਹਰ ਹੋ ਗਿਆ ਤੇ ਉਹ ਨਾ ਚਲਾਨ ਕੱਟ ਦੇਣ, ਪਰ ਮੋਟਰਸਾਈਕਲ ਖੜਾ ਆਪਣਾ ਸੁੱਖ ਨਾਲ। ਇਹ ਹੈ ਜੀ ਚੰਬੇ ਦਾ ਬੱਸ ਸਟੈਂਡ। ਧਰਮਸ਼ਾਲਾ ਤੋਂ ਤੇ ਪਠਾਨਕੋਟ ਤੋਂ ਇੱਥੇ ਬੱਸਾਂ ਆਉਂਦੀਆਂ ਨੇ, ਇੱਥੇ ਬੱਸ ਮਿਲ ਜਾਂਦੀ ਆ। ਬੱਚਿਆਂ ਵਾਲੇ ਕੱਪੜੇ ਤਾਂ ਆਪਾਂ ਨੂੰ ਮਿਲ ਗਏ ਸੀਗੇ, ਛੋਟੇ ਬੱਚਿਆਂ ਵਾਲੇ, ਤੇ ਸੌਲ ਵਗੈਰਾ ਮੈਨੂੰ ਪਸੰਦ ਜਿਹੇ ਨਹੀਂ ਆਏ ਜ਼ਿਆਦਾ। ਚੰਬੇ ਦਾ ਕੁਛ ਆਪਾਂ ਸੇਬ ਲਿੱਤੇ ਸੀਗੇ, ਉੱਥੋਂ ਤਾਂ ਐਂ ਲੱਗੇ ਵੀ ਸੇਬ ਵਧੀਆ ਨੇ, ਪਰ ਜਦੋਂ ਚੀਰਦੇ ਨਾ ਖਰਾਬ ਜਿਹੇ ਨਿਕਲਦੇ ਨੇ ਵਿੱਚ ਵਿੱਚ। ਪੰਜ ਛੇ ਸੇਬ ਸੀਗੇ, ਸੌ ਰੁਪਏ ਕਿਲੋ ਦਿੱਤੇ ਹੋਣੇ, ਤੇ ਵਿੱਚ ਥੋੜ੍ਹੇ ਜਿਹੇ ਖਰਾਬ ਨਿਕਲ ਗਏ। ਤੇ ਆਪਣੀ ਬਾਟ ਰਹਿ ਗਈ, ਆਪਾਂ ਚੱਲੇ ਹੋਏ ਚੰਬੇ ਤੋਂ, ਚੰਬੇ ਤੋਂ ਖਜਾਰਾ ਰਸਤੇ, ਖਜਾਰਾ ਇੱਥੋਂ ਸੱਤ ਕਿਲੋਮੀਟਰ ਹੈਗਾ। ਤੇ ਅੱਗੇ ਆਪਾਂ ਡਾਈਕੁੰਡ ਪੀਕ ਟਰੈਕ ਹੈਗਾ, ਉੱਧਰ ਚੱਲਦੇ ਹਾਂ। ਆਓ ਚੱਲੀਏ। ਇਹ ਜਿਹੜਾ ਸਾਹਮਣੇ ਆਪਾਂ ਨੂੰ ਦਿਸ ਰਿਹਾ ਦਰਵਾਜ਼ਾ, ਇੱਥੋਂ ਐਂਟਰੀ ਫੀਸ ਹੁੰਦੀ ਹੈਗੀ ਕਾਲਾ ਟੌਪ ਸੈਂਚੁਰੀ ਲਈ। ਤੇ ਉਹ ਸਾਹਮਣੇ ਉੱਧਰ ਰਸਤਾ ਆਉਂਦਾ ਹੈਗਾ, ਉਹ ਸਾਹਮਣੇ ਕਾਲਾ ਟੌਪ ਲਈ। ਤੇ ਇਹ ਕਹਿੰਦੇ ਤੀਹ ਕਿਲੋਮੀਟਰ ਦਾ ਰਸਤਾ ਹੈਗਾ ਇਹ। ਤੇ ਟਰੈਕਿੰਗ ਵਗੈਰਾ ਵੀ ਹੁੰਦੀ ਆ, ਤੇ ਮੋਟਰਸਾਈਕਲ ਜਾਣਾ ਕਿਸੇ ਬੰਦੇ ਨੇ ਤਾਂ ਮੋਟਰਸਾਈਕਲ ਤੇ ਵੀ ਜਾ ਸਕਦਾ ਹੈਗਾ। ਤੇ ਆਪਾਂ ਅਗਲੇ ਬਲੌਗ 'ਚ ਕਵਰ ਕਰਾਂਗੇ। ਤੇ ਆ ਇੱਧਰ ਆਪਾਂ ਚੱਲਦੇ ਹਾਂ ਡਾਈਕੁੰਡ ਪੀਕ ਟਰੈਕ ਤੇ, ਇੱਥੋਂ ਤਕਰੀਬਨ ਪੰਜ ਕਿਲੋਮੀਟਰ ਹੈਗਾ। ਚਲਿਏ ਵੀ। ਜਿਹੜੇ ਆਪਾਂ ਰਸਤੇ ਜਾ ਰਹੇ ਹਾਂ ਡਾਈਕੁੰਡ ਟਰੈਕ, ਇਹਦੀ ਚੜ੍ਹਾਈ ਜਮਾਂ ਸਿੱਧੀ ਆ ਗਈ, ਮੋਟਰਸਾਈਕਲ ਦੂਜੇ ਗੇਅਰ 'ਚ ਹੀ ਜਾਂਦਾ ਗਾ ਤੇ ਸਿੱਧੀ ਚੜ੍ਹਾਈ ਜਾ ਰਹੀ ਆ। ਠੰਡ ਬਹੁਤ ਜ਼ਿਆਦਾ ਇੱਥੇ, ਬਹੁਤ ਜ਼ਿਆਦਾ ਠੰਡ ਹੈਗੀ, ਸਰੀਰ ਪੂਰਾ ਕੰਬੀ ਜਾਂਦਾ ਗਾ ਠੰਡ ਨਾਲ।
ਕਿਉਂਕਿ ਇੱਥੇ ਨਾ ਸੂਰਜ ਪੈਂਦਾ ਨਹੀਂਗਾ ਸਿੱਧਾ, ਤੇ ਜਿੱਥੇ ਇੱਥੇ ਸੂਰਜ ਪੈਂਦਾ ਉੱਥੇ ਤਾਂ ਥੋੜ੍ਹਾ ਜਿਹਾ ਸਕੂਨ ਜਿਹਾ ਮਿਲਦਾ ਗਾ। ਜਿੱਥੇ ਸੂਰਜ ਪੈਂਦਾ ਨਹੀਂਗਾ ਉੱਥੇ ਠੰਡੀ ਠੰਡੀ ਹਵਾ ਚੱਲਦੀ ਹੈਗੀ ਤੇ ਪੂਰਾ ਪਾਲਾ ਚੜ੍ਹਦਾ ਸਰੀਰ ਨੂੰ। ਆਪਾਂ ਤਕਰੀਬਨ ਪੰਜ ਕਿਲੋਮੀਟਰ ਉੱਥੋਂ ਲੱਕੜ ਮੰਡੀ ਤੋਂ ਪੰਜ ਕਿਲੋਮੀਟਰ ਆ ਗਏ ਤੇ ਮੋਟਰਸਾਈਕਲ ਖੜ੍ਹਾਤਾ ਆਪਾਂ ਇੱਥੇ। ਇੱਕ ਹਾਂਡਾ ਆ ਖੜ੍ਹਾ ਗਾ, ਇੱਕ ਆਪਣੇ ਨਾਲ ਹਾਂਡਾ ਖੜ੍ਹਾ ਗਾ। ਤੇ ਇੱਥੋਂ ਆਪਾਂ ਤਕਰੀਬਨ ਡੇਢ ਦੋ ਕਿਲੋਮੀਟਰ ਦਾ ਟਰੈਕ ਹੈਗਾ। ਟਰੈਕ ਕਰਕੇ ਮਾਤਾ ਦੇ ਮੰਦਿਰ 'ਚ ਉੱਪਰ ਵੱਲ ਚੱਲਦੇ ਹਾਂ। ਇਹ ਜਿਹੜਾ ਡਾਈਕੋਨ ਟਰੈਕ ਹੈਗਾ, ਇਹ ਹੈਗਾ ਜੀ ਪੋਹਲਾਣੀ ਮਾਤਾ ਦਾ ਮੰਦਿਰ, ਤੇ ਦੋ ਕਿਲੋਮੀਟਰ ਦੇ ਆਸ-ਪਾਸ ਟਰੈਕ ਹੈ ਇਹ। ਤੇ ਸਮੇਂ ਦੀ ਗੱਲ ਕਰੀਏ ਤਾਂ ਸਮਾਂ ਤਕਰੀਬਨ ਚਾਰ ਵੱਜ ਗਏ। ਠੰਡ ਲੱਗੀ ਜਾਂਦੀ ਸੀਗੀ, ਟਰੈਕ ਥੋੜ੍ਹਾ ਜ਼ੋਰ ਲਾ ਕੇ ਕਰਦੇ ਆ, ਫਿਰ ਠੰਡ ਜਿਹੀ ਉਤਰ ਜੂਗੀ। ਵਿਊ ਬਹੁਤ ਸੋਹਣੇ ਉੱਪਰ ਦੀ ਪ੍ਰੀਤ, ਬਹੁਤ ਸੋਹਣੇ ਵਿਊ ਉੱਪਰ ਓਏ। ਚਲ ਤੈਨੂੰ ਔਖਾ ਤਾਂ ਨਹੀਂ ਲੱਗਦਾ ਇਹ? ਬਿਲਕੁਲ ਵੀ ਨਹੀਂ। ਉਹ ਵਿੱਚ ਲੋਕ ਸੋਟੀਆਂ ਲਈ ਫਿਰਦੇ, ਉਹਨਾਂ ਤੋਂ ਨੀ ਤੁਰਿਆ ਜਾਂਦਾ। ਜਮਾ ਸੌਖਾ ਆ ਇਹ ਤਾਂ, ਕੁਛ ਵੀ ਨਹੀਂ ਵੱਟ ਤਾਂ। ਡੇਢ ਕਿਲੋਮੀਟਰ ਦਾ ਸਾਰਾ ਟਰੈਕ ਹੈਗਾ, ਕੁਛ ਵੀ ਵਾਟ ਨਹੀਂ ਗੀ, ਤੇ ਵਿੱਚ ਲੋਕ ਸੋਟੀਆਂ ਲਈ ਫਿਰਦੇ ਨੇ, ਤਾਂ ਵੀ ਨਹੀਂ ਚੜ੍ਹਿਆ ਜਾਂਦਾ। ਤੇ ਵਿਊ ਦੇਖੋ ਕਿੰਨੇ ਸੋਹਣੇ ਨੇ ਇੱਥੇ, ਪੂਰਾ ਸ਼ਾਂਤਮਈ ਮਾਹੌਲ ਹੈਗਾ। ਸਿੰਘ ਡਰਦਾ ਕਾਹਤੋਂ ਤੂੰ?
ਆ ਚੜਦਾ ਸਿੰਘ।
ਸਿੰਘ ਸਾਹ ਚੜਦਾ ਆ, ਸਾਰੀ ਚੜਦਾ ਬਿੱਲੂ। ਇੱਥੋਂ ਦੂਰੀ ਹੈਗੀ ਤੇਰਾਂ ਸੌ ਮੀਟਰ, ਉਹ ਸਾਹਮਣੇ ਹੈ, ਬੜੀ ਦੂਰ ਨਹੀਂ। ਕੁਦਰਤ ਨੇ ਕਿੰਨਾ ਕੁਝ ਦਿੱਤਾ ਹੈਗਾ ਹਨਾ ਮਨੁੱਖ ਨੂੰ। ਇਹੋ ਜਿਹੇ ਕੁਛ ਟਰੈਕ ਵੀ ਹੋਣਗੇ ਜਿਹੜੇ ਹਜੇ ਤੱਕ ਹਿਮਾਚਲ ਦੇ ਵਿੱਚ ਲੱਭੇ ਨਹੀਂ ਹੈਗੇ, ਮਤਲਬ ਬਹੁਤ ਲੱਭਣ ਵਾਲੇ ਹੋਣਗੇ ਟਰੈਕ, ਕੁਛ ਨਾ ਕੁਛ ਤਾਂ ਹੋਣਗੇ ਇੱਦਾਂ ਦੇ। ਕਿੱਥੇ ਤੱਕ ਫੈਲੀ ਹੋਈ ਹੈ ਕੁਦਰਤ, ਦੇਖੋ ਕਿਆ ਬਾਤ ਹੀ ਆ। ਇਸ ਸਮੇਂ ਜਿਹੜਾ ਆਪਾਂ ਖੜ੍ਹੇ ਹਾਂ, ਇਹ ਤਕਰੀਬਨ ਉਚਾਈ ਦੀ ਗੱਲ ਕਰੀਏ ਤਾਂ ਸਾਢੇ ਸਤਾਈ ਸੌ ਮੀਟਰ ਹੈਗਾ, ਨੌ ਹਜ਼ਾਰ ਫੁੱਟ ਦੇ ਆਸ-ਪਾਸ ਹੈਗਾ। ਤੇ ਮਾਹੌਲ ਪੂਰਾ ਸ਼ਾਂਤ ਹੈ ਤੇ ਪੂਰੀ ਸ਼ਾਂਤੀ ਹੈਗੀ। ਮੰਦਰ ਤਕਰੀਬਨ ਇੱਥੋਂ ਚਾਰ ਸੌ ਮੀਟਰ ਦੇ ਆਸ-ਪਾਸ ਮੰਦਰ ਰਹਿ ਗਿਆ। ਤੇ ਬਾਈ ਵਿਊ ਇੰਨੇ ਸੋਹਣੇ ਨੇ ਨਾ ਉੱਪਰ ਆ ਕੇ, ਕੁਛ ਕੁ ਵਾਟ ਤੱਕ ਤਾਂ ਮੋਟਰਸਾਈਕਲ ਆ ਜਾਂਦਾ ਹੈਗਾ। ਬਹੁਤ ਲੋਕ ਤਾਂ ਜਿਹੜਾ ਆਪਣਾ ਲੱਕੜ ਮੰਡੀ ਹੈਗੀ ਉੱਥੋਂ ਵੀ ਤੁਰ ਕੇ ਆਉਂਦੇ ਨੇ, ਪਰ ਜਿੱਥੇ ਤੱਕ ਮੋਟਰਸਾਈਕਲ ਆਉਂਦਾ ਉੱਥੇ ਤੱਕ ਮੋਟਰਸਾਈਕਲ ਖੜ੍ਹਾ ਕੇ ਡੇਢ ਦੋ ਕਿਲੋਮੀਟਰ ਦਾ ਟਰੈਕ ਜ਼ਰੂਰ ਕਰੇ। ਬਹੁਤ ਘੈਂਟ ਲੋਕੇਸ਼ਨ ਹੈ ਇਹ। ਤੇ ਆਹ ਵਿਊ ਦੇਖੋ ਤੁਸੀਂ ਕਿੰਨੇ ਸੋਹਣੇ ਆ। ਲਓ ਜੀ, ਮੈਨੂੰ ਲੱਗਦਾ ਸਾਨੂੰ ਤਕਰੀਬਨ ਵੀਹ ਕੁ ਮਿੰਟ ਲੱਗਣਗੇ ਸਾਰੇ, ਪੰਦਰਾਂ ਵੀਹ ਕੁ ਮਿੰਟ, ਪੰਦਰਾਂ ਵੀਹ ਮਿੰਟ 'ਚ ਅਸੀਂ ਪਹੁੰਚ ਗਏ ਮਾਤਾ ਦੇ ਮੰਦਿਰ 'ਚ ਟੌਪ 'ਤੇ। ਇਹ ਹੈ ਜੀ ਮਾਤਾ ਪੋਹਲਾਨੀ ਦਾ ਮੰਦਿਰ, ਡੈਨਕੁੰਡ ਦੇ ਟੌਪ 'ਤੇ।
ਧੁੱਪ ਇੱਥੇ ਤਕਰੀਬਨ ਹੈਗੀ ਆ ਹਜੇ, ਤੇ ਟਾਈਮ ਪੰਜ ਵਜੇ ਦਾ ਹੋਣ ਵਾਲਾ ਗਾ, ਧੁੱਪ ਹੈਗੀ ਹੈਗੀ।
ਉੱਧਰਲੇ ਪਾਸੇ ਚਲੇ ਜਾ ਪਿੱਛੇ।
ਇਹ ਸੀ ਜੀ ਡੈਨਕੁੰਡ ਦਾ ਡੇਢ ਕਿਲੋਮੀਟਰ ਦਾ ਟਰੈਕ ਟੋਟਲੀ, ਬਸ ਛੋਟਾ ਜਿਹਾ ਟਰੈਕ ਆ ਇਹ। ਤੇ ਇਹਦੇ ਬਾਅਦ ਚੱਲਦੇ ਹੁਣ ਆਪਾਂ Dalhousie ਵੱਲ। Dalhousie ਅੱਗੇ ਜਾ ਕੇ ਆਪਾਂ ਮਾਲ ਰੋਡ ਚੱਲਦੇ ਹਾਂ। ਤੇ ਠੰਡ ਕਾਫੀ ਆ, ਵਾਈਟ ਚੀਟਰ ਪਾਉਣਾ ਪਊਗਾ, ਹਵਾ ਹੁਵਾ ਰੋਕੂਗਾ ਤੇ ਦਸਤਾਨੇ ਵਗੈਰਾ ਪਾਉਣੇ ਪੈਣਗੇ ਆਪਾਂ ਨੂੰ, ਫਿਰ ਜਾ ਕੇ ਆਪਣਾ ਕੰਮ ਸਰੂਗਾ, ਕਿਉਂਕਿ ਠੰਡੀ ਠੰਡੀ ਹਵਾ ਚੱਲੀ ਜਾਂਦੀ ਇੱਥੇ ਵੀ। ਆਏਂ ਸਮਾਨ ਆਉਂਦਾ ਪਹਾੜਾਂ ਤੇ ਜਿਹੜੇ ਬੰਦੇ ਢੋ ਕੇ ਲੈ ਕੇ ਆਉਂਦੇ ਆ। ਠੀਕ ਹੈ ਜੀ, ਕੁਰਕੁਰੇ, ਲੇਜ, ਨਮਕੀਨ ਵਗੈਰਾ। ਅਸੀਂ ਨਾ ਕਈ ਬੰਦਿਆਂ ਨੂੰ ਪੁੱਛਿਆ ਵੀ ਮਾਲ ਰੋਡ ਕਿੰਨੇ ਨੇ ਇੱਥੇ। ਸਾਨੂੰ ਕਈ ਬੰਦੇ ਕਹੀ ਗਏ ਵੀ ਸੁਭਾਸ਼ ਚੌਂਕ 'ਚ ਵੀ ਮਾਲ ਰੋਡ ਆ ਤੇ ਗਾਂਧੀ ਚੌਂਕ 'ਚ ਵੀ ਮਾਲ ਰੋਡ ਆ। ਅਸੀਂ ਸੁਭਾਸ਼ ਚੌਂਕ, ਮਤਲਬ ਅਸੀਂ ਗਾਂਧੀ ਚੌਂਕ ਤੋਂ ਸੁਭਾਸ਼ ਚੌਂਕ ਮਾਗੇ ਡੇਢ ਦੋ ਕਿਲੋਮੀਟਰ ਦੇ ਆਸ-ਪਾਸ, ਉੱਧਰੋਂ ਫੇਰ ਸੁਭਾਸ਼ ਚੌਂਕ ਤੋਂ ਇੱਧਰ ਨੂੰ ਫੇਰ ਆ ਗਏ ਹੁਣ ਗਾਂਧੀ ਚੌਂਕ ਵੱਲ। ਤਿੰਨ ਚਾਰ ਕਿਲੋਮੀਟਰ ਦੇ ਆਸ-ਪਾਸ ਅਸੀਂ ਤੁਰ ਕੇ ਆ ਗਏ। ਉੱਧਰ ਸਾਨੂੰ ਕੋਈ ਕੁਛ ਨਹੀਂ ਮਾਲ ਰੋਡ ਮਿਲਿਆ। ਹਾਂ, ਬਸ ਉੱਥੇ ਕੋਈ ਦੁਕਾਨਾਂ ਹੈਗੀਆਂ ਨੇ ਖਾਣ ਪੀਣ ਦੀਆਂ, ਤੇ ਉਹ ਦੁਕਾਨਾਂ ਬੰਦ ਨੇ, ਤੇ ਬਸ ਕੁਛ ਕੁ ਢਾਬੇ ਹੈਗੇ ਨੇ ਤੇ ਕੁਛ ਕੁ ਦੁਕਾਨਾਂ ਹੈਗੀਆਂ ਸੀਗੀਆਂ ਸਟਰੀਟ ਫੂਡ ਵਾਲੀਆਂ, ਉਹ ਦੁਕਾਨਾਂ ਵਗੈਰਾ ਬੰਦ ਨੇ। ਤਿੰਨ ਚਾਰ ਕਿਲੋਮੀਟਰ ਦੀ ਬਾਟ ਸਾਨੂੰ ਐਵੇਂ ਪੈ ਗਈ। ਮਾਲ ਰੋਡ ਤੇ ਦੁਕਾਨਾਂ ਬੰਦ ਹੋਣ ਦਾ ਕਾਰਨ ਵੀ ਇਹੀ ਹੈ, ਜਲਦੀ ਇਹ ਜਲਦੀ ਦੁਕਾਨਾਂ ਬੰਦ ਕਰ ਦਿੰਦੇ ਨੇ, ਕਹਿੰਦੇ ਵੀ ਸਾਡੇ ਕੋਲ ਕੰਮ ਠੰਡਾ ਗਾ ਹਜੇ। ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ, ਤੇ ਆਪਾਂ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਤੇ ਜਿਹੜੇ ਮੇਰੇ ਵੀਰ ਨਵੇਂ ਨੇ ਚੈਨਲ ਤੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।